ਮੈਂ ਅਸੰਤ ਹਰਦਿਲ। ਆਓ ਸ਼ਬਦ ਦੀ ਵਿਚਾਰ ਕਰੀਏ। ਗਿਆਨ ਹੀਣੰ ਅਗਿਆਨ ਪੂਜਾ। ਗਿਆਨ ਤੋਂ ਹੀਣੇ ਮਨੁੱਖ ਹਮੇਸ਼ਾ ਅਗਿਆਨ ਦੀ ਪੂਜਾ ਕਰਦੇ ਹਨ, ਉਸ ਦੀ ਵਾਹ ਵਾਹ ਕਰਦੇ ਹਨ। ਫਿਰ ਕੀ ਹੈ? ਅੰਧ ਵਰਤਾਰਾ ਭਾਉ ਦੂਜਾ। ਗੁਰੂ ਸਾਹਿਬ ਇਸ ਨੂੰ ਇੱਕ ਅੰਨ੍ਹਾ ਵਰਤਾਰਾ ਕਹਿੰਦੇ ਹਨ, ਜਿਸ ਵਿੱਚ ਦੂਜਾ ਭਾਉ ਬੰਦੇ ਦੇ ਨਾਲ, ਇਨਸਾਨ ਦੇ ਨਾਲ ਉਸ ਦੇ ਮਨ ਵਿੱਚ ਚਿੰਬੜਿਆ ਰਹਿੰਦਾ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਇਹ ਚੀਜ਼ ਕਰਨ ਲਈ ਮਨੁੱਖ ਖੁਦ ਹੀ ਸਾਰਾ ਪਲਾਨ ਬਣਾਉਂਦਾ ਹੈ। ਮਨੁੱਖ ਖੁਦ ਹੀ ਵੰਨ ਸਵੰਨੇ ਭਗਵਾਨ ਘੜਦਾ ਹੈ, ਉਹਨਾਂ ਨੂੰ ਰੂਪ ਦਿੰਦਾ ਹੈ ਤੇ ਉਹ ਭਗਵਾਨ ਵੀ ਵੇਖਣ ਵਿੱਚ ਬੰਦੇ ਵਰਗੇ ਹੀ ਹੁੰਦੇ ਹਨ, ਕਿਉਂਕਿ ਉਹ ਇਨਸਾਨ ਦੀ ਕਲਪਨਾ ਵਿੱਚੋਂ ਹੀ ਉਪਜੇ ਹਨ। ਉਹਨਾਂ ਨੂੰ ਦਿੱਤੀਆਂ ਅਨੇਕਾਂ ਸ਼ਕਤੀਆਂ ਵੀ ਮਨੁੱਖ ਇਸ ਕਰਕੇ ਉਹਨਾਂ ਨੂੰ ਦੇ ਰਿਹਾ ਹੈ ਕਿਉਂਕਿ ਮਨੁੱਖ ਕੋਲ ਖੁਦ ਉਹ ਸ਼ਕਤੀਆਂ ਕਿਸੇ ਸਮੇਂ ਨਹੀਂ ਸਨ। ਸੋ ਉਹ ਉਹਨਾਂ ਸ਼ਕਤੀਆਂ ਦੀ ਇੱਕ ਮਨੁੱਖ ਵਿੱਚ ਹੋਣ ਦੀ ਕਲਪਨਾ ਕਰਦਾ ਸੀ। ਇਸ ਤੋਂ ਅੱਗੇ ਚੱਲੀਏ ਤਾਂ ਜੇਕਰ ਕੁਝ ਇਤਿਹਾਸਕ ਪੁਰਖ, ਮਹਾਂਪੁਰਖ ਦੁਨੀਆ ਦੇ ਉੱਤੇ ਆ ਕੇ ਲੋਕਾਂ ਨੂੰ ਸੇਧ ਵੀ ਦੇ ਕੇ ਗਏ ਹਨ, ਤਾਂ ਉਹਨਾਂ ਨੂੰ ਵੀ ਅੱਜ ਅਸੀਂ ਕੇਵਲ ਤੇ ਕੇਵਲ ਪੂਜਦੇ ਹਾਂ। ਅਸਲ ਵਿੱਚ ਅਸੀਂ ਉਹਨਾਂ ਦੀ ਪੂਜਾ ਨਹੀਂ ਕਰਨੀ, ਅਸੀਂ ਉਹਨਾਂ ਦਾ ਸਤਿਕਾਰ ਕਰਨਾ ਹੈ, ਉਹਨਾਂ ਦੇ ਇਤਿਹਾਸ ਤੋਂ ਸਿੱਖਣਾ ਹੈ। ਤੇ ਧਰਮ ਹਮੇਸ਼ਾ ਬੰਦੇ ਦੇ ਅੰਦਰ ਵਿਚਰਿਆ ਹੈ। ਅਸੀਂ ਉਸ ਨਾਲ ਸਾਂਝ ਪਾਉਣੀ ਹੈ ਅਤੇ ਉਸ ਨਾਲ ਗੱਲਾਂ ਕਰਨੀਆਂ ਹਨ। ਤੇ ਗੁਰੂ ਸਾਹਿਬ ਨੇ ਇਸ ਦਾ ਸਭ ਤੋਂ ਵਧੀਆ ਤਰੀਕਾ ਸ਼ਬਦ ਦੀ ਵਿਚਾਰ ਦੱਸਿਆ।